ਦਰਬਾਰ ਸਖੀ ਸੁਲਤਾਨ ਲੱਖ ਦਾਤਾ ਮੀਆਂ ਰਾਣਾ ਪੀਰ ਜੀ ਦੀ ਛੇਵੀਂ ਮਹਿਫ਼ਿਲ ਮੇਲਾ ਮੁਹੱਲਾ ਅੰਬੇਦਕਰ ਨਗਰ ਨੇੜੇ ਖਵਾਜਾ ਪੀਰ ਦਰਬਾਰ ਗੜ੍ਹਾ ਰੋਡ ਫਿਲੌਰ ਵਿਖੇ ਕਰਵਾਇਆ ਗਿਆ। ਮਹਿੰਦੀ ਦੀ ਰਸਮ ਉਪਰੰਤ ਝੰਡੇ ਦੀ ਰਸਮ ਕੀਤੀ ਗਈ ਅਤੇ ਰਾਤ 7:30 ਵਜੇ ਮਹਿਫ਼ਿਲ ਕਵਾਲ ਰਾਤ 7 ਤੋਂ 12 ਵਜੇ ਤੱਕ ਆਯੋਜਿਤ ਕੀਤਾ ਗਿਆ। ਮਸ਼ਹੂਰ ਕਲਾਕਾਰ ਫਰੀਦ ਖਾਨ ਵੱਲੋਂ ਕਵਾਲੀਆਂ ਪੇਸ਼ ਕੀਤੀਆਂ ਗਈਆਂ। ਭਾਰੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਮੁੱਖ ਸੇਵਾਦਾਰ ਬਾਬਾ ਵਿਜੇ ਜੀ ਅਤੇ ਸਿੰਮੀ ਮਾਈ ਜੀ ਨੇ ਸਮੂਹ ਸੰਗਤਾਂ ਕਲਾਕਾਰਾਂ ਦਾ ਧੰਨਵਾਦ ਕੀਤਾ। ਲੰਗਰ ਤੁਰਤ ਵਰਤਾਇਆ ਗਿਆ। ਫਿਲੌਰ ਤੋਂ ਰਾਜਕੁਮਾਰ ਲੰਗੜ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਨੂੰ ਜਾਣਿਆ ਜਾਂਦਾ ਤੇ ਉਹ ਇੱਕ ਹੀ ਨਾਮ ਹੈ ਤੇ ਜਿਹਨੂੰ ਵਨ ਐਂਡ ਓਨਲੀ ਆ। ਤੇ ਮੈਨੂੰ ਬੜੀ ਖੁਸ਼ੀ ਹੋਊਗੀ ਜੇ ਇੱਕ ਤਾੜੀ ਮੇਰੀ ਸਰਕਾਰ ਮਈਆ ਭਗਵਾਨ ਲਈ ਵਜਾਓਗੇ ਤੁਸੀਂ, ਕਿਉਂਕਿ ਵਿਜੇ ਬਾਬਾ ਜੀ ਨੇ ਰਾਹਤ ਨੂੰ ਕੋਲ ਬੁਲਾਇਆ ਇੱਥੇ, ਕਹਿੰਦੇ ਮਈਆ ਭਗਵਾਨ ਦਾ ਨਾਂ ਜਿੰਨਾ ਲੈ ਸਕਦਾ ਲੈ, ਕਿਉਂਕਿ ਇਹ ਨਗਰੀ ਹੈ ਹੀ ਮਈਆ
ਮੈਂ ਨਾ ਮੰਗਦੀ ਸੋਨਾ ਚਾਂਦੀ,
ਮੈਂ ਨਾ ਮੰਗਦੀ ਸੋਨਾ ਚਾਂਦੀ,
ਮੈਂ ਹਾਂ ਬਸ ਬਾਬਾ ਦੀ ਬਾਂਦੀ,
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 ਮੈਂ ਹਾਂ ਬਸ ਬਾਬਾ ਦੀ ਬਾਂਦੀ, ਬਾਬਾ ਮੇਰੇ ਨਾਲ ਮੇਲ ਕਰਾ ਦੇ, ਮੇਲ ਕਰਾ ਦੇ, ਮੇਲ ਕਰਾ ਦੇ ਰੱਬਾ ਮਈਆ ਭਗਵਾਨ ਦੇ ਨਾਲ।
ਮੇਲ ਕਰਾ ਦੇ, ਮੇਲ ਕਰਾ ਦੇ, ਮੇਲ ਕਰਾ ਦੇ ਰੱਬਾ ਮਈਆ ਭਗਵਾਨ ਦੇ ਨਾਲ।
ਮੇਲ ਕਰਾ ਦੇ ਰੱਬਾ ਮਈਆ ਭਗਵਾਨ ਦੇ ਨਾਲ।
ਮੇਲ ਕਰਾ ਦੇ ਰੱਬਾ।
ਹੋਵੇ ਉਹ ਮੇਲਾ ਕੀ ਮੇਲਾ। ਬਾਬਾ ਮੀਰਾਂ ਸ਼ਾਹ ਸ਼ਾਹਾਂ ਦਾ,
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 ਅਬਦੁਲ ਕਾਦਰ ਜਿਲਾਨੀ,
ਬਾਬਾ ਮੀਰਾਂ ਸ਼ਾਹ ਸ਼ਾਹਾਂ ਦਾ, ਅਬਦੁਲ ਕਾਦਰ ਜਿਲਾਨੀ।
ਗੌਸੇ ਆਜ਼ਮ ਪੀਰ ਜਿਨ੍ਹਾਂ ਦਾ,
ਗੌਸੇ ਆਜ਼ਮ ਪੀਰ ਜਿਨ੍ਹਾਂ ਦਾ,
ਮੀਆਂ ਰਾਣਾ ਪੀਰ।
ਜੈਕਾਰਾ ਮੀਆਂ ਰਾਣਾ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਸੋ ਅੱਜ ਬੜੀ ਭਾਗਾਂ ਵਾਲੀ ਘੜੀ ਹੈ, ਬੜਾ ਭਾਗਾਂ ਵਾਲਾ ਦਿਨ ਹੈ ਤੇ ਫਿਲੌਰ ਸ਼ਹਿਰ ਦੀ ਪਾਕ ਮੁਕੱਦਸ ਧਰਤੀ ਦੇ ਉੱਤੇ ਪਿੰਡ ਗੜਾ, ਦਰਬਾਰ ਹਜ਼ਰਤ ਮੀਆਂ ਰਾਣਾ ਸੱਚੀ ਸਰਕਾਰ ਔਰ ਦਰਬਾਰ ਦੇ ਗੱਦੀ ਨਸ਼ੀਨ ਸਾਡੇ ਬੜੇ ਸਤਿਕਾਰਯੋਗ ਵਿਜੇ ਬਾਬਾ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਦਾਤਾ ਸਰਕਾਰ ਦਾ ਸਾਲਾਨਾ ਉਰਸ, ਉਹਨਾਂ ਦਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਸਵੇਰੇ ਦਾਤਾ ਸਰਕਾਰ ਦਾ ਨਿਸ਼ਾਨ ਸਾਹਿਬ ਚੜਾਇਆ ਗਿਆ ਔਰ ਜਿੰਨੀ ਵੀ ਸੰਗਤ ਹੈ ਦਾਤਾ ਜੀ ਦੇ ਦਰਬਾਰ 'ਚ, ਕਿਸੇ ਨੇ ਨਿਸ਼ਾਨ ਸਾਹਿਬ ਪੇਸ਼ ਕੀਤਾ, ਕਿਸੇ ਨੇ ਚੱਦਰਾਂ ਪੇਸ਼ ਕੀਤੀਆਂ, ਕਿਸੇ ਨੇ ਮਠਾਈਆਂ ਪੇਸ਼ ਕੀਤੀਆਂ, ਕਿਸੇ ਨੇ ਫਲ ਫਰੂਟ ਪੇਸ਼ ਕੀਤੇ। ਜੋ ਜੋ ਦਾਤਾ ਸਰਕਾਰ ਦੀ ਸ਼ਰਧਾ ਦੇ ਵਿੱਚ ਸੰਗਤ ਨੇ ਆਪਣੀ ਪੇਸ਼ਗੀ ਕੀਤੀ ਹੈ। ਤਾਂ ਸਵੇਰੇ ਜਿਹੜਾ ਲੰਗਰ ਦੇ ਭੰਡਾਰ ਅਟੁੱਟ ਵਰਤਾਏ ਗਏ ਆ, ਹਰ ਇੱਕ ਤਰ੍ਹਾਂ ਦੇ ਲੰਗਰ ਜਿਹੜੇ ਇੰਤਜ਼ਾਮ ਵਿਜੇ ਬਾਬਾ ਜੀ ਉਹਨਾਂ ਦੇ ਪਰਿਵਾਰ ਵੱਲੋਂ, ਦਰਬਾਰ ਦੇ ਸੇਵਾਦਾਰ ਵੀਰਾਂ ਵੱਲੋਂ ਕੀਤੇ ਗਏ ਆ। ਤੇ ਲਗਾਤਾਰ ਸਵੇਰ ਤੋਂ ਜਿਹੜੀ ਇਹ ਸਟੇਜ ਚੱਲ ਰਹੀ ਹੈ, ਸਵੇਰੇ ਰਾਹਤ ਅਲੀ ਮਤੋਈ ਜੀ ਹਾਜ਼ਰੀ ਦੇ ਕੇ ਗਏ ਆ ਤੇ ਹੁਣ ਜਿਹੜੀ ਮਹਿਫਲ ਹੈ ਅਸ਼ਰਫ ਅਲੀ ਮਤੋਈ ਜੀ ਉਹਨਾਂ ਨੇ ਹਾਜ਼ਰੀ ਦੇਣੀ ਹੈ ਔਰ ਉਹਨਾਂ ਤੋਂ ਬਾਅਦ ਪੰਜਾਬੀ ਨਹੀਂ ਆਲ ਵਰਲਡ ਫੇਮਸ ਆਵਾਜ਼ ਵਨੀਤ ਖਾਨ ਸਾਹਿਬ, ਉਹਨਾਂ ਦੀ ਹਾਜ਼ਰੀ ਹੋਣੀ ਹੈ। ਤੇ ਅਸੀਂ ਦਾਤਾ ਮੀਆਂ ਰਾਣਾ ਸਰਕਾਰ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਉਹ ਐਦਾਂ ਹੀ ਸਾਡੇ ਵਿਜੇ ਬਾਬਾ ਜੀ ਉਹਨਾਂ ਤੇ ਰਹਿਮਤ ਦਾ ਹੱਥ ਰੱਖਣ ਤੇ ਉਹ ਐਦਾਂ ਹੀ ਦਾਤਾ ਸਰਕਾਰ ਦੇ ਮੇਲੇ ਲਾਉਂਦੇ ਰਹਿਣ ਤੇ ਸੰਗਤ ਨੂੰ ਜੋੜਦੇ ਰਹਿਣ। ਤੇ ਸੰਗਤ ਨੂੰ ਵੀ ਬੇਨਤੀ ਹੈ ਕਿ ਐਦਾਂ ਹੀ ਦਾਤਾ ਜੀ ਦੇ ਦਰਬਾਰ 'ਚ ਨਤਮਸਤਕ ਹੁੰਦੇ ਰਹੋ ਤੇ ਦਾਤਾ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਸਖੀ ਸੁਲਤਾਨ ਦਾਤਾ ਮੀਆਂ ਰਾਣਾ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਤੋ ਸਾਰੀ ਸੰਗਤ ਨੂੰ ਦਾਤਾ ਜੀ ਦੇ ਮੇਲੇ ਦੀਆਂ ਕਰੋੜ ਕਰੋੜ ਮੁਬਾਰਕਾਂ।